ਆ ਆ ਦਿੰਨੇ ਟ੍ਰੇਨ ਕਰਕੇ ਥਾਪਰ ਸਾਹਿਬ, ਆ ਮੇਰੇ ਬੇਟੇ ਦੀ ਚੁਆਇਸ ਸੀ ਜੀ।
ਤਾਂ ਕਿਉਂ ਇੱਥੇ
ਤੁਸੀਂ ਸਾਨੂੰ ਦੋ ਮਿੰਟ ਤੁਸੀਂ ਕਾਲ ਕਰਦੇ ਜਦ ਜਦ ਸਾਡਾ ਡੌਗ ਮਰ ਗਿਆ ਸੀ।
ਮੈਮ, ਹੋਰ ਕਿੱਥੇ ਰੱਖਦੇ ਅਸੀਂ?
ਇਹ ਹਾਲ ਹੈ ਡੌਗ ਦਾ।
ਏਦਾਂ ਰੱਖਦਾ ਕੋਈ?
ਭਾਜੀ, ਮਰਿਆ ਤਾਂ ਰਾਤ ਨੂੰ ਆ, ਸਾਨੂੰ ਕਿਵੇਂ ਪਤਾ ਲੱਗੂਗਾ ਜੀ?
ਹੁਣ ਕਿਆ ਟਾਈਮ ਹੋਇਆ?
ਸਵੇਰੇ ਪਤਾ ਲੱਗਿਆ।
ਟਾਈਮ ਦੱਸ ਤੂੰ, ਕਿਆ ਹੋਇਆ ਉੱਧਰ ਗੱਲ ਕਰਕੇ।
ਕਿੰਨਾ ਟਾਈਮ ਹੋ ਗਿਆ?
ਕਿੰਨਾ ਟਾਈਮ ਹੋਇਆ ਦੱਸ। ਚਾਰ ਵਜੇ ਗਏ।
ਚਾਰ ਵਜੇ।
ਕਿਸ ਤੇ ਟਾਈਮ ਤੇ? ਚਾਰ ਚਾਰ ਏ ਐਮ ਹੈ ਕਿ ਪੀ ਐਮ ਹੈ?
ਪੀ ਐਮ ਹੈ ਜੀ।
ਡੌਗ ਕਿਸ ਟਾਈਮ ਦਾ ਡੈਥ ਹੋਈ ਵੀ ਹੈ?
ਰਾਤ ਨੂੰ।
ਕ- ਰਾਤ ਡੇਢ ਵਜੇ ਦੀ ਡੈਥ ਹੋਈ ਵੀ ਹੈ।
ਫਿਰ ਰਾਤ ਦਾ ਡੇਢ ਵਜੇ ਦੀ ਹੋਈ ਵੀ,
ਅਸੀਂ
ਕਿੱਦਾਂ ਰੱਖਿਆ ਤੁਸੀਂ ਡੌਗ
ਚੌਵੀ
ਕਲਿੱਪ ਦੇਖੀ ਹੈ ਨਾ?
ਨੂੰ?
ਨਹੀਂ, ਚੌਵੀ ਘੰਟੇ ਤੋਂ ਉੱਪਰ ਤੁਸੀਂ ਡੌਗ ਨੂੰ ਰਾ- ਦੱਸ ਵੀ ਨਹੀਂ ਰਹੇ।
ਕਲਿੱਪ ਦੇਖੀ ਹੈ ਤੁਸੀਂ?
ਕਲ- ਕਿਆ ਕਲਿੱਪ ਕਲਿੱਪ ਨਾਲ ਡੌਗ ਵਾਪਸ ਆ ਜਾਊਗਾ ਸਾਡਾ?
ਭਾਜੀ, ਤੁਸੀਂ ਕਲਿੱਪ ਦੇਖੀ ਹੈ? ਫਿਰ ਉਹ ਤੁਸੀਂ ਦੇਖ ਤਾਂ ਰਹੇ ਨਹੀਂ ਨਾ, ਉਹ ਦੇਖ ਤਾਂ ਰਹੇ।
ਤੁਹਾਡੇ ਬੱਚੇ ਹੈ ਨਹੀਂ ਯਾਰ, ਤੁਹਾਡੇ ਡੌਗਸ ਹੈ ਨਹੀਂ?
ਸਾਡੇ ਹੈਗੇ ਨਹੀਂ ਜੀ, ਸਾਡੇ ਘਰੇ ਨਹੀਂ ਆਇਆ।
ਫਿਰ ਤੁਸੀਂ ਏਦਾਂ ਰੱਖੋਗੇ ਜੇ ਕਿਸੇ ਦੀ ਡੈਥ ਹੋ ਜੇ? ਇਹ ਤੁਹਾਡੇ ਘਰੇ ਕਿਸੇ ਦੀ ਡੈਥ ਹੋ ਜੇ?
ਐ ਨਹੀਂ ਹੈਗਾ ਜੀ, ਦੇਖੋ ਅਸੀਂ ਮਾਰਿਆ ਕੁੱਟਿਆ ਥੋੜੀ ਆ ਉਹਨੂੰ।
ਤੁਸੀਂ ਮਾਰਿਆ ਹੈ।
ਨਹੀਂ ਮਾਰਿਆ।
ਮਾਰਿਆ ਤੁਸੀਂ।
ਮਾਰਿਆ ਹੈ, ਆ ਦੇਖੋ।
ਕੋਈ ਪੋਸਟਮਾਰਟਮ ਕਰਾ ਯਾਰ।
ਤੁਹਾਡੇ ਘਰੇ ਕਿਸੇ ਦੀ ਡੈਥ ਹੋ ਜੇ,
ਤੁਸੀਂ ਪੋਸਟਮਾਰਟਮ ਕਰਾ ਲਓ।
ਪੋਸਟਮਾਰਟਮ ਕਰਾ ਲਓ ਜੀ।
ਰੱਖਿਆ ਹੋਇਆ ਆ ਨਾ।
ਨਵਾਂ ਕੱਪੜਾ ਲਿਆਤਾ ਉਹਦੇ ਵਾਸਤੇ, ਸਵੇਰੇ ਹੀ ਲਿਆਤਾ ਸੀਗਾ ਅਸੀਂ।
ਇਸ ਏਰੀਆ ਦੀ ਕਦੇ ਸਾਫ ਸਫਾਈ ਕੀਤੀ?
ਨਹੀਂ, ਇੱਥੇ ਆਂਦੇ ਨਹੀਂ ਅਸੀਂ ਮੈਮ, ਅਸੀਂ ਆਂਦੇ ਹੀ ਨਹੀਂ ਉਰੇ।
ਇਨਫੈਕਟਡ ਪਲੇਸ ਹੈ ਇਹ। ਤੇ ਫਿਰ ਡੌਗ ਨੂੰ ਇੱਥੇ ਕਿਉਂ ਲਿਆਂਦਾ ਜੇ ਤੁਸੀਂ ਨਹੀਂ ਆਉਂਦੇ?
ਮਰਿਆ ਹੋਇਆ ਹੀ ਲਿਆਤਾ, ਅਸੀਂ ਜਿੰਦਾ ਤਾਂ ਨਹੀਂ ਲੈ ਕੇ ਆਏ ਨਾ।
ਮਰੇ ਡੌਗ ਨੂੰ ਜਾਂ ਮਰੇ ਬੰਦੇ ਨੂੰ ਇੰਨੀ ਗੰਦੀ ਜਗ੍ਹਾ 'ਚ ਰੱਖਣਾ ਹੁੰਦਾ ਹੈ?
ਤੁਸੀਂ ਸਮਝ ਨਹੀਂ ਰਹੇ ਜੀ, ਉਹ 'ਚ ਵਾਇਰਸ ਹੋ ਸਕਦਾ, ਅਸੀਂ ਤਾਂ ਨਹੀਂ ਇੱਥੇ ਰੱਖਿਆ।
ਤੁਸੀਂ ਇਹ ਨਹੀਂ ਸਮਝ ਰਹੇ ਕਿ ਤੁਸੀਂ ਵਾਇਰਸ ਹੋ ਸਕਦਾ ਹੈ, ਤਾਂ ਐਟਲੀਸਟ ਜਿਸ ਜਗ੍ਹਾ ਤੇ ਉਹਨੂੰ ਮਰੇ ਡੌਗ ਜਾਂ ਮਰੇ ਇਨਸਾਨ ਨੂੰ ਰੱਖਣ ਦੀ ਜਗ੍ਹਾ ਤਾਂ ਸਾਫ਼ ਕਰਾ ਲਓ।
ਠੀਕ ਹੈ ਜੀ, ਚਲੋ ਠੀਕ ਹੈ, ਇਹ ਸਾਡੀ ਗਲਤੀ ਹੈ ਵੀ ਅਸੀਂ ਇਹਨੂੰ ਇੱਥੇ ਰੱਖ ਲਓ। ਹੋਰ ਹੂੰ
ਜਿਉਂਦੇ ਪਸ਼ੂ, ਇਨਸਾਨ, ਕਿਸੇ ਦੀ ਡਿਗਨਿਟੀ, ਕਿਸੇ ਦੀ ਇੱਜ਼ਤ ਦਾ ਕੋਈ ਖਿਆਲ ਨਹੀਂ। ਆਪਣੀ ਫੀਸ ਲੈਣੀ ਹੈ ਤੇ ਆਪਣੇ ਘਰ ਭਰਨੇ ਹੈ, ਇਹੋ ਲੋਕ ਹੈ।
ਮੈਂ ਇੱਕ ਰਿਕੁਐਸਟ ਕਰਦਾ ਕਿ ਪਟਿਆਲੇ ਥਾਪਰ ਕੋਲ ਕੋਈ ਨਾ ਡੌਗ ਲੈ ਕੇ ਆਏ ਜੀ।
ਆ EMPLOYEE ਦੀ, ਇਹਨਾਂ ਦੀ ਪਲੀਜ਼ ਇਹਨਾਂ ਦੇ ਫੇਸ ਤੇ ਕੈਮਰਾ ਮਾਰਿਆ ਜਾਵੇ। EMPLOYEE ਅੱਗੋਂ ਆਰਗੂਮੈਂਟੇਟਿਵ ਹੈ, ਬਹਿਸ ਕਰ ਰਿਹਾ ਤੇ ਉੱਤੋਂ ਕਹਿ ਰਿਹਾ ਅਸੀਂ ਮਾਰਿਆ, ਅਸੀਂ ਮਾਰਿਆ। ਹਾਂ ਬਾਈ, ਤੁਸੀਂ ਮਾਰਿਆ, ਤੁਸੀਂ ਹੀ ਮਾਰਿਆ।
ਠੀਕ ਹੈ, ਠੀਕ ਹੈ, ਠੀਕ ਹੈ,
ਜੇ ਮਰੇ ਨੂੰ ਇਹੋ ਜਿਹੇ ਹਾਲਾਤ ਦਿੱਤੇ ਆ ਤਾਂ ਜਿਉਂਦੇ ਨੂੰ ਕਿਹੋ ਜਿਹੇ ਹਾਲਾਤ ਦਿੱਤੇ ਹੋਣਗੇ ਤੁਹਾਡੇ ਇੰਸਟੀਚਿਊਟ ਨੇ?
ਠੀਕ ਹੈ ਜੀ, ਠੀਕ ਹੈ, ਮੰਨ
ਤੁਹਾਡੇ ਘਰ ਤੇ ਲਿਆ ਫੈਮਿਲੀ ਮੈਂਬਰ ਦੋ ਕੋਈ ਤੁਸੀਂ, ਮੈਂ ਦੇ ਦਿੰਦਾ ਕੋਈ ਕੋਲ।
ਅਸੀਂ ਮਾਰਿਆ, ਅਸੀਂ ਮਾਰਿਆ, ਹੋਰ ਕਿਹਨੇ ਮਾਰਿਆ?
ਤੁਸੀਂ ਨਾ, ਕੋਈ ਗੱਲ ਨਹੀਂ ਕਾਕੇ, ਤੂੰ ਏਦਾਂ ਕੀ ਬੋਲ।
ਹੋਰ ਕਿਹਨੇ ਮਾਰਿਆ? ਬਦਤਮੀਜ਼!
ਮੈਂ ਕੀ
ਕਿਸੇ ਦਾ ਡੌਗ ਮਾਰ ਕੇ ਕਹਿੰਦਾ ਮੈਂ ਕੀ ਕਰਾਂ, ਮੈਂ ਕੀ ਕਰਾਂ। ਇਹਦੀ ਗੰਦੀ ਜਗ੍ਹਾ 'ਚ ਡੌਗ ਨੂੰ ਰੱਖਿਆ।
ਥਾਪਰ ਸਾਹਿਬ, ਪਹਿਲਾਂ ਤੁਸੀਂ ਉੱਤੇ ਚੱਲ ਕੇ ਦੇਖੋ ਤਾਂ ਸਹੀ ਕਿੱਥੇ ਰੱਖਿਆ, ਰੱਖਣ ਦੀ ਜਗ੍ਹਾ ਉਹ।
ਕੀ ਕਿ ਉਹ ਪਤਾ ਕੀ ਕਹਿੰਦੇ?
ਓਕੇ,
ਕਹਿੰਦੇ ਵੀ ਤੁਸੀਂ ਉਰੇ ਕਿਉਂ ਲੈ ਕੇ ਆਏ ਹੋ?
ਨਹੀਂ, ਕੋਈ ਘਰ ਘਰ ਤੇ ਇਨਸਾਨ ਦੀ ਡੈਥ ਹੋ ਜਾਂਦੀ, ਉਹ ਇਹੀ ਜਗ੍ਹਾ ਰੱਖਦੇ।
ਕਿਸੇ ਦੀ ਡੈਥ ਹੋ ਜਾਂਦੀ ਹੈ, ਇਹੋ ਜਿਹੀ ਜਗ੍ਹਾ 'ਚ ਰੱਖੀਦਾ ਹੁੰਦਾ ਹੈ?
ਮੈਮ, ਪਤਾ ਨਹੀਂ ਸਾਨੂੰ, ਦੇਖੋ ਕੀ ਕਿਹੜਾ ਕੀ ਹੋਇਆ ਜਾਂ
ਇਹ ਤੁਸੀਂ ਇਹੋ ਜਿਹੇ ਲੋਕਾਂ ਨੂੰ ਇੰਸਟੀਚਿਊਟ 'ਚ ਰੱਖਿਆ ਹੋਇਆ ਹੈ, ਜਿਨ੍ਹਾਂ ਨੂੰ ਐਮਪੈਥੀ ਨਹੀਂ ਹੈ। ਕਿਸੇ ਦੇ ਘਰ ਦਾ ਜੀ ਮਰ ਕੇ ਕਹਿ ਰਿਹਾ ਮੈਂ ਮਾਰਿਆ, ਮੈਂ ਮਾਰਿਆ। ਹਾਂ ਬਾਈ, ਤੂੰ ਮਾਰਿਆ।
ਠੀਕ।
ਤੁਸੀਂ ਲੋਕਾਂ ਨੇ ਆ ਦੇਖੋ, ਇਹਦੀ ਐਟੀਟਿਊਡ ਦੇਖੋ ਇਸ ਬੰਦੇ ਦਾ।
ਤੂੰ ਆਰਾਮ ਨਾਲ, ਆਰਾਮ ਨਾਲ ਪੁੱਤ।
ਤੇਰਾ ਕੀ ਮਾਰੀ ਹੈ? ਅਸੀਂ ਮਾਰੀ ਹੈ।
ਬਸ ਕਰ ਯਾਰ, ਤੂੰ ਕਿਉਂ ਐਵੇਂ ਬੋਲੀ ਜਾ ਰਿਹਾ? ਚੁੱਪ ਕਰ ਤੂੰ। ਮੈਮ, ਸੌਰੀ ਜੀ, ਪਲੀਜ਼ ਸੌਰੀ ਕਰ ਕਰ
ਸੌਰੀ, ਇਹਦੇ ਮੂੰਹ ਘੁਮਾਓ।
ਮੈਂ ਕਹਿ ਦਿੱਤਾ
ਆ ਦੇਖੋ, ਐਟੀਟਿਊਡ ਦੇਖੋ ਇਸ ਬੰਦੇ ਦਾ।
ਸੌਰੀ, ਕਹਿਤਾ ਮੈंने ਸੌਰੀ।
ਸਾਰਾ ਕਿੱਥੇ ਤੱਕ ਜਾਊਗਾ ਬੰਦਾ ਜ਼ਿੰਦਗੀ 'ਚ? ਇਹਨੂੰ ਇਹ ਟ੍ਰੇਨਿੰਗ ਦੇਣ ਨੂੰ ਰੱਖਿਆ ਡੌਗਸ ਨੂੰ?
ਮੈਮ, ਮੈਂ ਟ੍ਰੇਨਿੰਗ ਦੇਣੀ ਨਹੀਂ ਮੈਮ, ਤੁਸੀਂ ਮੈਮ, ਟ੍ਰੇਨਿੰਗ ਦੇਣੀ ਪਲੀਜ਼ ਮੈਮ।
ਕਿਉਂ ਰੱਖਿਆ ਇਹੋ ਜਿਹੇ ਨੂੰ? ਇਹਨਾਂ ਦੇ ਘਰੇ ਕਿਸੇ ਦੀ ਡੈਥ ਨਹੀਂ ਹੋਈ ਕਦੇ?
Ma'am, please ਮੈਮ।
ਹੋਈ ਹੈ ਕਿ ਨਹੀਂ? ਕਦੇ ਡੈਥ ਦੇਖੀ ਹੈ?
ਦੇਖੀਏ ਜੀ।
ਦੇਖੀਏ ਤਾਂ ਏਦਾਂ ਕਰੇਗਾ? ਜਿਹਦੇ ਘਰੇ ਡੈਥ ਹੋਈ ਹੁੰਦੀ, ਉਹਦੇ ਨਾਲ ਏਦਾਂ ਗੱਲ ਨਹੀਂ ਕਰੀਦੀ।
ਦੇ ਫਿਰ ਇਹ ਦੱਸੋ, ਡੈਥ ਵਾਲੇ ਬਾਥਰੂਮ 'ਚ ਰੱਖ ਦਿੰਦੇ ਆ ਬੰਦੇ, ਮਤਲਬ ਕਿ ਕੀ ਕੀ
ਭਾਜੀ, ਬਾਥਰੂਮ ਥੋੜੀ ਹੈ, ਬਾਥਰੂਮ।
ਬਾਥਰੂਮ ਨਹੀਂ ਹੈ ਜੀ ਭਾਜੀ ਉਹ।
ਉੱਪਰ ਦਸ ਹਾਲਤ ਨਾ ਦੇਖੋ ਜਾ ਕੇ ਸਰ, ਸਰ ਡੌਗ ਦੀ ਹਾਲਤ ਦੇਖੋ ਪਲੀਜ਼, ਰਿਕੁਐਸਟ ਤੁਸੀਂ।
ਉਹ ਵੀ ਜੱਗਾ ਦੇ ਘਰੇ ਸਫਾਈ ਨਹੀਂ ਹੋਈ ਹੈ।
ਭਾਜੀ, ਉਹ ਬਾਥਰੂਮ ਨਹੀਂ ਹੈਗਾ ਯਾਰ ਸੱਚੀ ਬਾਤ ਹੈ।
ਠੀਕ ਹੈ,
ਮੈਡਮ ਜੀ, ਹੁਣ ਉਹਨੂੰ ਡੈਥ ਹੋਏ ਡੌਗ ਨੂੰ ਆਪਾਂ
ਉਹ ਹੁਣ ਥੱਲੇ ਥੋੜੀ ਰੱਖਦੀ ਜੀ।
ਡੈਥ ਹੋਏ ਡੌਗ ਨੂੰ ਸਾਫ ਸਫਾਈ ਕਰਕੇ ਤਾਂ ਰੱਖੋ।
ਮੈਡਮ ਜੀ, ਅਸੀਂ ਹੁਣ
ਕਿੰਨੀ ਗੰਦੀ ਜਗ੍ਹਾ ਹੈ ਸਰ, ਕਿੰਨੀ ਗੰਦੀ ਜਗ੍ਹਾ ਹੈ।
ਸਮੈਲ ਆ ਰਹੀ ਹੈ ਉੱਥੋਂ।
ਕੋਈ ਕੋਈ ਦੇਖੋ, ਆਪਾਂ ਮੈਂ ਤੁਹਾਡਾ ਘਾਟਾ ਨਹੀਂ ਪੂਰਾ ਕਰ ਸਕਦਾ, ਮੈਂ ਸਮਝ ਸਕਦਾ ਤੁਹਾਡੀ ਫੀਲਿੰਗ।
ਮੈਂ ਤਾਂ ਹਲੇ ਬੱਚੇ ਨੂੰ ਨਹੀਂ ਦੱਸਿਆ, ਮੈਂ ਦੱਸੂ ਕਿ ਮੈਂ ਮੈਨੂੰ ਤਾਂ ਇਹ ਨਹੀਂ ਸਮਝ ਲੱਗ ਰਹੀ ਹੈ।
ਜੀ ਜੀ ਮੈਂ ਤੁਹਾਡੀ ਗੱਲ ਨੂੰ ਬਹੁਤ ਜ਼ਿਆਦਾ ਇਸ ਨੂੰ ਮੈਂ ਉਹ ਭਾਵਨਾ।
ਅਸੀਂ ਜ਼ਿਮੀਂਦਾਰ ਫੈਮਿਲੀ ਤੋਂ ਬਿਲੋਂਗ ਕਰਦੇ ਹਾਂ ਜੀ।
ਜੀ ਜੀ
ਠੀਕ ਹੈ, ਸਾਨੂੰ ਪਤਾ ਵੀ ਆਪਾਂ ਕਿਵੇਂ ਪੇ- ਪੈਸੇ ਉਹ ਕਰਕੇ ਡੌਗ ਨੂੰ ਇੱਕ ਅੱਛੀ ਉਹ ਕਰ ਰਹੇ ਸੀ।
ਜੀ ਬਿਲਕੁਲ ਬਿਲਕੁਲ ਸਰ, ਇਹ ਤਾਂ ਹਮ, ਜੀ ਜੀ
ਸਾ- ਸਾਡਾ ਨਾਂ ਚੱਲਦਾ ਹੈ ਵੀ ਥਾਪਰ। ਠੀਕ ਹੈ, ਮੋਹਾਲੀ ਹੈਗੇ, ਸਾਡੇ ਇੱਥੇ ਲੋਕਲ ਹੈਗੇ ਜੀ।
ਜੀ ਜੀ ਵੀਰ ਜੀ, ਇਹ ਚੀਜ਼ ਮੇਰੇ ਨਾਲ ਹੋਈ ਹੁੰਦੀ ਨਾ,
ਠੀਕ ਹੈ, ਸੌ ਸੌ ਸਵਾ ਸੌ ਕਿਲੋਮੀਟਰ ਪਟਿਆਲਾ ਪੈਂਦਾ ਸਾਨੂੰ ਪਿੰਡ ਤੋਂ।
ਵੀਰ ਜੀ, ਜੇ ਇਹ ਚੀਜ਼ ਮੇਰੇ ਨਾਲ ਹੋਈ ਹੁੰਦੀ ਨਾ, ਤਾਂ ਇਹੀ ਹਾਲ ਮੇਰਾ ਹੋਣਾ ਸੀਗਾ ਯਾਰ। ਮੈਂ ਇਹ ਗੱਲ ਕਰਦਾ ਸਰ।
ਨਹੀਂ ਹੋਣਾ ਸੀ ਤੁਹਾਨੂੰ, ਨਹੀਂ ਹੈ, ਤੁਸੀਂ ਨਹੀਂ ਠੀਕ ਟਰੀਟ ਕੀਤਾ ਡੌਗ ਨੂੰ ਹੈਗਾ।
ਅਹ ਚਲੋ ਜੀ, ਕੋਈ ਗੱਲ ਨਹੀਂ, ਮੈਂ ਇਹ ਗਲਤੀ ਮੰਨਦਾ, ਤੁਸੀਂ ਜੋ ਜੁਰਮਾਨਾ ਲਾਓਗੇ ਅਹ,
ਘੱਟੋ ਘੱਟ ਜੇ ਡੌਗ ਨਹੀਂ ਉਹ ਕਰ ਰਹੇ ਸੀ, ਤੁਸੀਂ ਘੱਟੋ ਘੱਟ ਮੈਨੂੰ ਕਾਲ ਕਰ ਦਿੰਦੇ, ਮੈਂ ਤਾਂ ਇੱਕ ਘੰਟਾ ਲੱਗਦਾ ਮੇਰਾ, ਡੇਢ ਘੰਟਾ।
ਵੀਰ ਜੀ, ਦੇਖੋ, ਸਾਨੂੰ ਨਾ ਇਹਦੀ ਨਾ ਕਲਿੱਪ ਨਹੀਂ ਕੱਢਣੀ ਆਉਂਦੀ ਹੈਗੀ ਆ। ਅਸੀਂ ਕੈਮਰਾਮੈਨ ਨੂੰ ਫੋਨ ਕੀਤਾ ਜੀ, ਜਿਹਨੇ ਕੈਮਰੇ ਲਗਾਏ ਆ ਵੀਰ ਜੀ, ਉਹਨੇ ਆ ਕੇ ਕਲਿੱਪਸ ਕੱਢੀਆਂ, ਕਲਿੱਪਸ ਕੱਢ ਕੇ ਸਾਨੂੰ।
ਉਹ ਤੁਹਾਡੀ ਕਲਿੱਪਸ ਨੂੰ ਕਿਆ ਕਰਾਂ, ਮੇਰਾ ਡੌਗ ਤਾਂ ਨਹੀਂ ਆਣਾ। ਜੇ ਕਲਿੱਪਸ ਤੇ ਤਾਂ ਮੇਰੇ ਇਹਦੇ
ਜੀ
ਸਾਨੂੰ ਅੱਜ ਤੋਂ ਪਹਿਲਾਂ ਕਦੇ ਲੋੜ ਹੀ ਨਹੀਂ ਪਈ ਕਲਿੱਪ ਕੱਢਣ ਦੀ।
ਡੌਗ ਆ ਜਾਂਦਾ।
ਦੇਖੋ ਜੀ, ਦੇਖੋ, ਸਾਨੂੰ ਏਦਾਂ ਜ਼ਰੂਰਤ ਨਹੀਂ ਪੈਂਦੀ, ਅਸੀਂ ਨਾ ਥੋੜਾ ਅੱਗੇ ਪਿੱਛੇ ਕਰਕੇ ਦੇਖ ਲੈਂਦੇ ਹਾਂ ਪੂਰੀ
ਨਹੀਂ, ਉਹ ਜਿਹੜੀ ਸਰ ਜਿਹੜੀ ਭੇਜਦੇ ਨੇ ਪੁੱਛਿਆ, ਉਹ ਕਿਵੇਂ ਭੇਜਦੇ ਨੇ ਫਿਰ?
ਠੀਕ ਹੈ, ਬੇਟੇ ਨੇ ਰਾਤ ਵੀ ਤੁਹਾਨੂੰ ਕਾਲ ਕਰੀ ਹੈ ਮੇਰੇ ਨੇ, ਠੀਕ ਹੈ, ਵੀ ਵੀਡੀਓ ਭੇਜ ਦਿਓ।
ਜਿਹੜੀ ਕਲਿੱਪ ਭੇਜਦੇ ਨੇ, ਉਹ ਕਿਵੇਂ ਭੇਜਦੇ ਨੇ?
ਤੁਸੀਂ ਵੀਡੀਓ ਨਹੀਂ ਸਰ ਮੇਰੇ ਮੋਬਾਈਲ ਤੇ ਪਾਈ ਹਲੇ ਤੱਕ।
ਤਾਂ ਉੱਥੋਂ ਭੱਜ ਨੇ ਇੱਥੇ ਆ ਜਾਂਦੇ, ਬੈਕ ਕਰਕੇ ਬੈਕ ਕਰਕੇ ਆ ਜਾਂਦੇ।
ਵੀਰ ਜੀ, ਤੁਸੀਂ ਨਾ ਮੈਨੂੰ ਜੋ ਜੁਰਮਾਨਾ ਲਗਾਓਗੇ ਜਾਂ ਜੋ ਵੀ ਹੈ ਵੀਰ ਜੀ, ਮੈਂ ਹਾਜ਼ਰ ਮੈਂ ਤੁਹਾਡਾ ਘਾਟਾ ਪੂਰਾ ਨਹੀਂ ਘਾਟਾ ਪੂਰਾ ਨਹੀਂ ਕਰ ਸਕਦਾ ਭਾਜੀ, ਘਾਟਾ ਪੂਰਾ ਨਹੀਂ ਕਰ ਸਕਦਾ ਤੁਹਾਡਾ।
ਮੈਂ ਜੁਰਮਾਨੇ ਨੂੰ ਕਿਹਾ, ਪੈਸੇ ਨਾ ਪੈਸੇ ਮੈਂ ਦਿੰਦਾ, ਮੇਰਾ ਮੇਰਾ ਡੌਗ ਦਿਓ, ਮੈਂ ਪੈਸੇ ਦਿੰਦਾ। ਕਿੰਨੇ ਪੈਸੇ ਮੰਗ, ਮੂੰਹ ਦਾ ਬੋਲੋ, ਮੇਰੇ ਡੌਗ ਨੂੰ ਦਿਓ ਮੈਨੂੰ। ਨਹੀਂ ਫਿਰ ਤੁਸੀਂ ਕੀ ਕੀ ਕੀ- ਕੀ ਕਹਿ ਕਹਿ ਰਹੇ ਮੈਨੂੰ?
ਮੈਂ ਅਪੋਲੋਜਾਈਜ਼ ਕਰਦਾ ਜੀ ਇਸ ਚੀਜ਼ ਦੀ।
ਠੀਕ ਹੈ, ਤੁਸੀਂ ਦੱਸੋ ਕਿ ਕਿੰਨੇ ਪੈਸੇ, ਮੇਰੇ ਡੌਗ ਮੋੜੋ ਮੈਨੂੰ, ਮੈਂ ਦਿੰਦਾ ਜੀ, ਉਹ ਜੋ ਮੰਗੂਗਾ ਮੈਂ ਦਿੰਦਾ, ਮੇਰੇ ਡੌਗ ਨੂੰ ਜਿੰਦਾ ਕਰਕੇ ਦਿਓ। ਪੈਸਿਆਂ ਦੀ ਗੱਲ ਕਰਦੇ ਆ, ਪਹਿਲਾਂ ਕਹਿੰਦੇ ਡੌਗ ਲੈ ਦੇ, ਡੌਗ ਲੈਣ ਦਾ ਕੀ ਮਤਲਬ ਹੈ?
ਦੂਜਾ ਡੌਗ ਲੈ ਜਾਓ ਕਹਿੰਦੇ ਸਾਨੂੰ ਕਹਿੰਦੇ।
ਨਹੀਂ ਨਹੀਂ, ਉਹ ਵੀਰ ਜੀ, ਉਹਨਾਂ ਨੇ,
ਠੀਕ ਹੈ,
ਇਹ ਕੋਈ ਗੱਲ ਥੋੜੀ ਸੀ
ਸ਼ਰਮਾ ਜੀ ਨੇ ਕਿਹਾ, ਮੇਰੇ ਮੂੰਹ 'ਚ ਨਹੀਂ।
ਠੀਕ ਹੈ।
ਕਰਨ ਵਾਲੀ ਕਿ ਦੂਜਾ ਡੌਗ ਦੇ ਦਿੰਦੇ ਆ ਤੁਹਾਨੂੰ।
ਸਰ ਇਹ ਸਰ ਮੇਰੇ ਮੈਨੇਜਰ ਸੀਗੇ, ਉਹਨਾਂ ਨੇ ਮੈਨੂੰ ਗੱਲ ਕੀਤੀ ਹੈ ਸਰ, ਗਲਤ ਗਲਤ ਗੱਲ ਹੈ ਸਰ, ਮੈਂ ਇਸ ਚੀਜ਼ ਦੇ ਲਈ ਮਾਫੀ ਮੰਗਦਾ ਸਰ।
ਮੈਨੇਜਰ ਨੂੰ ਵੀ ਇਹ ਗੱਲ ਥੋੜੀ ਕਹਿਣੀ ਚਾਹੀਦੀ ਹੈ। ਦੂਜਾ ਡੌਗ ਲੈ ਜਾਓ ਕਹਿੰਦੇ।
ਮੈਂ ਪਤਾ ਕੀ ਹੈ, ਮੈਂ ਦੱਸਦਾ ਤੁਹਾਨੂੰ ਕੀ ਚੱਕਰ ਸੀਗਾ। ਉਹ ਅ, ਜਦ ਇਹਨਾਂ ਦੀ ਅਸੀਂ ਨਾ ਤਿੰਨ ਦਿਨਾਂ ਬਾਅਦ, ਦਸ ਦਿਨਾਂ ਦੇ ਵਿੱਚ ਤਿੰਨ ਵੀਡੀਓ ਦਿੰਦੇ ਹਾਂ, ਤਿੰਨ ਦਿਨਾਂ ਬਾਅਦ, ਤਿੰਨ ਦਿਨਾਂ ਬਾਅਦ, ਤਿੰਨ ਦਿਨਾਂ ਬਾਅਦ, ਦਸਵੇਂ ਦਿਨ ਤੱਕ ਅਗਲਾ ਆ ਕੇ ਸਾਡੇ ਤੋਂ ਡੌਗ ਲੈ ਜਾਂਦਾ ਹੈ। ਤਾਂ ਜਦ ਅਸੀਂ ਪਹਿਲਾ ਦਿਨ ਛੱਡ ਕੇ ਗਏ ਹਾਂ, ਉਸ ਤੋਂ ਤੀਜੇ ਦਿਨ ਅਸੀਂ ਇਹਨਾਂ ਨੂੰ ਵੀਡੀਓ ਪਾਣੀ ਸੀਗੀ ਹੈ। ਉਹ ਕਿਸੇ ਅਹ, ਕਾਰਨਵਸ਼ ਅਸੀਂ ਉਸ ਪ੍ਰੋਪਰ ਤਰੀਕੇ ਦੇ ਨਾਲ ਉਹਨੂੰ ਪਾ ਨਹੀਂ ਸਕੇ, ਕਿਉਂਕਿ ਕਾਰਨ ਇਹ ਹੈ, ਦੇਖੋ ਜੀ, ਅਸੀਂ ਅਪੋਲੋਜਾਈਜ਼ ਕਰਦੇ ਹਾਂ। ਕਾਰਨ ਇਹ ਹੈ ਕਿ ਜਿਹੜਾ ਲੜਕਾ ਨੀਚੇ ਸੀ, ਉਹਦੇ ਦਾਦੀ ਜੀ ਐਕਸਪਾਇਰ ਹੋਏ ਸੀਗੇ। ਉਹ ਅਸੀਂ ਅਸੀਂ ਉਹਨੂੰ ਪੂਰੇ ਇੱਥੇ ਟ੍ਰੇਨਿੰਗ ਹੁੰਦੀ ਹੈ, ਇੱਥੇ ਕੈਮਰੇ ਲੱਗੇ ਹੋਏ ਆ, ਅਸੀਂ ਵੀਡੀਓਜ਼ ਪਾਉਂਦੇ ਹਾਂ ਸਾਰਿਆਂ ਨੂੰ। ਕਿਸੇ ਤਰੀਕੇ ਦੇ ਨਾਲ ਕੋਈ ਇੱਦਾਂ ਮਿਸ ਹੈਪਨਿੰਗ ਹੋਈ ਉਹਨਾਂ ਦੇ ਘਰੇ ਵੀ।
ਥਾਪਰ ਸਾਹਿਬ, ਕੀ ਤੁਸੀਂ ਆਪ ਉਰੇ ਹੁੰਦੇ ਹੋ ਉਸ ਟਾਈਮ ਜਦੋਂ ਟ੍ਰੇਨਿੰਗ ਦਿੰਦੇ ਹੋ?
ਹਾਂਜੀ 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 ਹਾਂਜੀ
ਜਦੋਂ ਤੁਸੀਂ ਟ੍ਰੇਨਿੰਗ ਦਿੰਦੇ ਹੋ, ਕੋਈ ਤੁਹਾਨੂੰ ਉਸ 'ਚ ਸਿੰਪਟਮ ਦਿਖੇ ਕਿ ਕੁੱਤਾ ਬਿਮਾਰ ਹੈ ਜਾਂ ਉਸ 'ਚ ਕੋਈ ਇਹੋ ਜਿਹੀ ਗੱਲਬਾਤ ਹੈ?
ਜੀ। ਵੀਰ ਜੀ, ਜੇ ਕੋਈ ਏਦਾਂ ਦੀ ਕੋਈ ਸਿੰਪਟਮ ਹੁੰਦਾ ਨਾ, ਤਾਂ ਉਹ ਰੋਟੀ ਨਾ ਖਾਂਦਾ ਜੀ। ਜਦ ਕੋਈ ਕੋਈ ਕੁੱਤੇ ਦਾ ਪੇਟ ਢਿੱਡ ਪੀੜ ਕਰਦਾ ਹੈ ਜਾਂ ਕੁਛ ਏਦਾਂ ਦਾ ਕਰਦਾ ਸਰ, ਕੋਈ ਸਲਾਈਵਾ ਗਿਰਦਾ, ਸਾਨੂੰ ਪਤਾ ਲੱਗ ਜਾਂਦਾ ਕਿ ਜਾਨਵਰ ਬਿਮਾਰ ਹੈ ਸਰ। ਉਹ ਆਰਾਮ ਨਾਲ ਖਾਇਆ ਖਾਣਾ ਉਹਨੇ, ਖਾ ਕੇ ਸਰ ਕੈਨਲ ਦੇ ਵਿੱਚ ਰੱਖਿਆ ਸਰ, ਘੁਮਾ ਫਿਰਾ ਕੇ ਸਰ।
ਫਿਰ ਕਿਵੇਂ ਸੋਚਦੇ ਹੋ ਕਿ ਇੱਕੋ ਦਮ ਰਾਤ ਨੂੰ ਕੁੱਤੇ ਦੀ ਡੈਥ ਹੋ ਜਾਂਦੀ ਹੈ, ਕੀ ਹੋ ਸਕਦਾ ਉਹਦੇ ਵਿੱਚ?
ਜੀ ਸਰ, ਉਹਦੇ ਨਾਲ ਇਹ ਇਹ ਚੀਜ਼ਾਂ ਹੁੰਦੀਆਂ ਕਿ ਦੇਖੋ, ਕਈ ਵਾਰੀ ਨਾ ਡੌਗ ਜਿਹੜਾ ਹਸਕੀ ਹੈ, ਨੱਬੇ ਡੌਗ ਜਿਹੜੇ ਹੈਗੇ ਬਿਲਕੁਲ ਠੀਕ ਤਰੀਕੇ ਦੇ ਨਾਲ ਕੰਮ ਕਰਦੇ ਨੇ ਔਰ ਟ੍ਰੇਨਿੰਗ ਹੋ ਕੇ ਚਲੇ ਜਾਂਦੇ ਆ, ਪਰ ਕਿਸੇ ਨੂੰ ਬਹੁਤ ਜ਼ਿਆਦਾ ਸਿੰਪਥੀ ਮਿਲੀ ਹੁੰਦੀ ਆ, ਬਹੁਤ ਜ਼ਿਆਦਾ ਪਰਿਵਾਰ ਵੱਲੋਂ ਸਿੰਪਥੀ ਮਿਲੀ ਹੁੰਦੀ ਆ, ਉਹ ਜਦੋਂ ਆਉਂਦਾ ਹੈ ਦੂਸਰੇ ਡੌਗ।
ਸਿੰਪਥੀ ਆਪਾਂ ਦੇਖ ਰਹੇ ਉਹਨਾਂ ਦਾ ਹਾਲ ਕੀ ਹੈ ਜੀ।
ਹਾਂਜੀ ਹਾਂਜੀ, ਉਹ ਸਿੰਪਥੀ ਜਦ ਹੋਈ ਹੁੰਦੀ ਹੈ ਨਾ ਸਰ, ਜਦੋਂ ਡੌਗ ਆਉਂਦਾ ਨਵੀਂ ਜਗ੍ਹਾ, ਇੱਕ ਦੋ ਦਿਨ ਤਾਂ ਮੈਨੇਜ ਕਰ ਲੈਂਦਾ, ਤੀਜੇ ਦਿਨ ਥੋੜੀ ਸਟ੍ਰੈਸ ਚ ਆਉਂਦਾ। ਪਰ ਇਸ ਡੌਗ ਦਾ ਤਾਂ ਸਾਨੂੰ ਕੋਈ ਸਟ੍ਰੈਸ ਦਾ ਕਾਰਨ ਵੀ ਨਹੀਂ ਮਿਲਿਆ ਕਿ ਸਾਡੀ ਸਲਾਈਵਾ ਚੋਣ ਲੱਗ ਜਾਂਦਾ, ਰੋਟੀ ਖਾਣੀ ਛੱਡ ਦਿੰਦਾ। ਸਾਨੂੰ ਇੱਕ ਚੀਜ਼।
ਬਿਲਕੁਲ ਸਰ, ਮੈਂ ਇੰਨੀ ਕੁ ਜਾਣਕਾਰੀ ਦਿਓ ਕਿਉਂਕਿ ਮੈਨੂੰ ਕੁੱਤਿਆਂ ਬਾਰੇ ਨਹੀਂ ਪਤਾ ਕਿ ਜਿਹੜੇ ਕੁੱਤੇ ਦੇ ਸਿੰਪਟਮ ਸੀ, ਜਿਸ ਤੁਸੀਂ ਰਾਤ ਦੀ ਗੱਲ ਕਰਦੇ ਹੋ, ਰਾਤ ਉਹਦੀ ਡੈਥ ਹੋਈ ਹੈ, ਸਵੇਰੇ ਤੁਸੀਂ ਨੌ ਵਜੇ ਫੋਨ ਕੀਤਾ ਜਾਂ ਦਸ ਵਜੇ, ਅੱਠ ਵਜੇ, ਕੀ ਉਦੋਂ ਸੀਸੀਟੀਵੀ ਦੇ ਵਿੱਚੋਂ ਸਾਰੀ ਵੀਡੀਓਜ਼ ਹੈਗੀਆਂ ਉਹਦੇ?
ਹਾਂਜੀ ਜੀ ਜੀ ਵੀਰ ਜੀ, ਹਾਂਜੀ ਵੀਰ ਜੀ, ਜੀ ਜੀ ਵੀਰ ਜੀ, ਜੀ ਵੀਰ ਜੀ, ਹਾਂਜੀ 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 ਵੀਰ ਜੀ, ਆ ਆ ਵੇ ਮਾਊਸ ਪੇਡ ਜੀ।
ਸਰ, ਲਾਸਟ ਲਾਸਟ ਵੀਡੀਓ 'ਚ ਕੀ ਆ ਰਿਹਾ?
ਲਾਸਟ ਵੀਡੀਓ ਦੇ ਵਿੱਚ ਉਹ ਇਹਨਾਂ ਨੂੰ ਮੈਂ ਸੈਂਡ ਕੀਤੀ ਹੈਗੀ ਆ ਸਰ। ਉਹਨੇ ਸਾਢੇ ਪੰਜ ਖਾਣਾ ਖਾਇਆ ਸਰ। ਉਸ ਤੋਂ ਬਾਅਦ ਉਹਨੇ ਜਿੱਦਾਂ ਸਾਢੇ ਨੌ ਵਜੇ, ਨੌ ਵਜੇ ਲੜਕਾ ਆਇਆ ਨੀਚੇ, ਉਸਨੇ ਕਿਹਾ ਕਿ ਭੌਂਕ ਰਿਹਾ ਸੀ ਉਸਨੂੰ ਡੌਗ। ਜਦੋਂ ਕੋਈ ਅਨਨੋਨ ਪਰਸਨ ਨੀਚੇ ਆਉਂਦਾ ਨਾ ਜੀ, ਡੌਗ ਥੋੜ੍ਹੇ ਜਿਹੇ ਨਾ ਹੋ ਜਾਂਦੇ ਨੇ ਕਿ ਕੌਣ ਆਇਆ। ਉਹ ਭੌਂਕਿਆ ਜੀ। ਉਸ ਤੋਂ ਬਾਅਦ ਭੌਂਕਣ ਤੋਂ ਬਾਅਦ ਡੌਗ ਨੇ ਆਰਾਮ ਦੇ ਨਾਲ ਜਦੋਂ ਦੇਖਿਆ ਕਿ ਉਹ ਜਿਹੜਾ ਸਾਨੂੰ ਖਾਣਾ ਪਾਣੀ ਪਾਉਂਦਾ ਉਹ ਹੈ, ਉਹ ਆਰਾਮ ਨਾਲ ਬੈਠ ਗਿਆ। ਤੇ ਉਸ ਤੋਂ ਬਾਅਦ ਸਰ ਉਹਨੇ ਰਾਤ ਤੱਕ ਅਸੀਂ ਦੇਖੀ ਉਹ ਚੀਜ਼ ਜਿਹੜੀ ਹੈਗੀ, ਅਸੀਂ ਚੈੱਕ ਕੀਤੀ, ਉਹ ਆਰਾਮ ਨਾਲ ਜਾ ਰਿਹਾ, ਘੁੰਮ ਰਿਹਾ, ਫਿਰ ਰਿਹਾ। ਫਿਰ ਉਸ ਤੋਂ ਬਾਅਦ ਉਸਨੂੰ ਜਿਹੜਾ ਹੈਗਾ ਪੈ ਗਿਆ, ਬਸ ਪਿਆ ਹੀ ਰਹਿ ਗਿਆ ਜੀ। ਇਸ ਤੋਂ ਬਾਅਦ ਉਹਨੇ ਕੋਈ ਏਦਾਂ ਮੂਵਮੈਂਟ ਨਹੀਂ ਕੀਤੀ ਹੈਗੀ। ਆਹ ਚੀਜ਼ ਹੋਈ ਹੈ ਜੀ।
ਜਿਹੜੇ ਕੇਜ ਬਣੇ ਹੋਏ ਆ, ਉਹਦੀ ਵੀਡੀਓ ਆਉਂਦੀ ਤੁਹਾਡੇ ਕੋਲੇ?
ਹਾਂਜੀ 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 ਜੀ, ਆਹ ਦੇਖੋ ਸਾਰੀ ਇਹ ਆਹ ਕੈਨਲਸ ਹੈਗੀ ਨੇ ਸਾਰੇ ਦੀ, ਉਹ ਹੈਗੀ ਹੈ, ਕੈਮਰੇ ਵੀ ਅੱਛੇ ਲੱਗੇ ਹੋਏ ਨੇ।
ਹੂੰ ਚਲੋ, ਤੁਸੀਂ ਬਹੁਤ ਪੁਰਾਣਾ ਇਸ ਚੀਜ਼ ਦਾ ਕੰਮ ਕਰ ਰਹੇ ਹੋ, ਥਾਪਰ ਤੁਹਾਡਾ ਮਸ਼ਹੂਰ ਹੈਗਾ, ਪਰ ਤੁਸੀਂ ਕਿਵੇਂ ਦੇਖਦੇ ਹੋ ਕਿ ਡੋਗ ਦੀ ਡੈਥ ਹੈ, ਕਿਵੇਂ ਹੋਈ ਹੈ ਫਿਰ ਇਹ ਜੀ?
ਹਾਂਜੀ ਹਾਂਜੀ ਜੀ, ਆਹ ਦੇਖੋ ਸਰ, ਇਹ ਮੇਰਾ ਡੌਗ ਪਿਆ ਹੈਗਾ ਆ। ਇਹ ਆਹ ਕੈਮਰੇ ਉਰੇ ਉਰੇ ਡੌਗ ਉਹ ਬੈਠਾ ਸੀਗਾ ਸਰ। ਹੁਣ ਇੱਕ ਆਹ ਬੈਠਾ ਡੌਗ ਸਰ, ਇਹਦੇ ਨਾਲ ਬੈਠਾ ਸੀਗਾ ਇੱਥੇ। ਆਹ ਕੈਮਰਾ ਬਿਲਕੁਲ ਉਰੇ ਹੈਗਾ ਆ।
ਇੱਕ ਟਾਈਮ 'ਚ ਤੁਹਾਡੇ ਕੋਲ ਕਿੰਨੇ ਡੋਗ ਹੁੰਦੇ ਆ ਜੀ?
ਇੱਕ ਚੋਂ ਸਾਡੇ ਕੋਲ ਦਸ, ਪੰਦਰਾਂ, ਸੋਲਾਂ ਇੱਦਾਂ ਡੌਗ ਆ ਜਾਂਦੇ ਆ ਜੀ।
ਸਰ, ਹੁਣ ਉੱਥੇ ਹੀ ਪਿਆ ਇਹ ਵੀ?
ਨਹੀਂ ਸਰ, ਨਹੀਂ ਸਰ, ਉਹ ਤਾਂ ਸਰ ਅਸੀਂ ਉੱਪਰ ਲਾਇਆ। ਖੁਦ ਮੈਨੂੰ ਇਹ ਅਹਿਸਾਸ ਹੈ, ਮੇਰਾ ਡੌਗ ਵੀ ਉੱਥੇ ਆ, ਹੋਰ ਡੌਗ ਵੀ ਨੀਚੇ ਨੇ ਜੀ। ਮਤਲਬ ਇੱਦਾਂ ਕੋਈ ਨਹੀਂ ਸੀਗਾ ਕਿ ਅਸੀਂ ਉਸਨੂੰ ਕੋਈ ਕਿਸੇ ਤਰ੍ਹਾਂ ਦਾ ਕੁਝ ਉਹਨੂੰ ਨੁਕਸਾਨ ਦਿੱਤਾ। ਕੈਮਰੇ ਦੇ ਬਿਲਕੁਲ ਮੇਰੇ ਮੇਰਾ ਜਿੱਥੇ ਡੌਗ ਖੜਾ ਉਹ ਸੀ ਬਿਲਕੁਲ ਉਹਦੇ ਨਾਲ, ਉਹਦੇ ਨਾਲ ਖੇਡਦਾ ਸੀਗਾ। ਅਸੀਂ ਉਹਨੂੰ ਆਪਣੇ ਡੌਗ ਦੇ ਨਾਲ ਹੀ ਰੱਖਤਾ। ਤੇ ਹਾਂਜੀ ਭਾਜੀ, ਹਾਂਜੀ, ਸਾਰੇ ਚੱਲ ਰਹੇ ਨੇ ਜੀ।
ਥਾਪੜ ਸਾਹਿਬ, ਆਪਣੇ ਸੀਸੀਟੀਵੀ ਸਾਰੇ ਚੱਲਦੇ ਨੇ?
ਜੀ ਮੈਂ ਦੇਖੋ ਇਸ ਚੀਜ਼ ਦੀ ਗਲਤੀ ਮੰਨਦਾ ਵੀ ਦੇਖੋ ਮੇਰਾ ਡੌਗ ਵੀ ਉੱਥੇ ਹੀ ਖੜਾ ਹੈ ਤੇ ਅਸੀਂ ਨਾ ਨਹੀਂ ਜੀ, ਮੈਂ ਉਹ ਨਹੀਂ ਕਹਿੰਦਾ ਹੈਗਾ, ਤੁਸੀਂ ਬਿਲਕੁਲ ਸਹੀ ਹੋ, ਤੁਸੀਂ ਬਿਲਕੁਲ ਸਹੀ ਹੋ ਆਪਣੀ ਜਗ੍ਹਾ।
ਨਹੀਂ, ਤੁਹਾਡੇ ਡੌਗ ਨੂੰ ਅਸੀਂ ਕੀ ਕਰਨਾ ਜੀ? ਜਾਂ ਮੇਰਾ ਡੌਗ ਬਿਮਾਰ ਦੀ ਕੋਈ ਹੋਰ ਸੀ, ਤੁਸੀਂ ਦੱਸੋ ਤਾਂ ਸਹੀ ਤੁਸੀਂ।
ਵੀਰ ਜੀ ਦੇਖੋ, ਅਸੀਂ ਉਹਨੂੰ ਰੋਟੀ ਪਾਈ ਹੈ ਰਾਤ, ਜਦ ਅਸੀਂ ਉਹਨੂੰ ਖਾਣਾ ਪਾਇਆ, ਖਾਣਾ ਪਾਇਆ, ਜਾਨਵਰ ਨੇ ਖਾਣਾ ਖਾਇਆ ਜੀ, ਉਸ ਤੋਂ ਬਾਅਦ ਸੋ ਗਿਆ। ਅਸੀਂ ਕੋਈ ਉਹਨੂੰ ਕੋਈ ਐਦਾਂ ਕੋਈ ਅਸੀਂ ਕਿਸੇ ਕਿਸੇ ਭੈਣ ਭਰਾ ਨੂੰ ਹਰਟ ਕਰਨ ਵਾਸਤੇ ਨਹੀਂ ਮਾਰਦੇ।
ਸਵੇਰੇ ਨੌ ਦਸ ਵਜੇ ਤੁਸੀਂ ਡੌਗ ਨੂੰ ਦੇਖ ਰਹੇ ਆ, ਡੇਢ ਵਜੇ ਕਾਲ ਕਰ ਰਹੇ ਕਿ ਕੀ ਕੀ ਰਿਸਪੌਂਸਿਬਿਲਟੀ ਆ ਤੁਹਾਡੀ, ਮੈਨੂੰ ਦੱਸੋ ਤਾਂ ਸਹੀ।
ਮੁੰਡੇ ਦਾ ਜੀ ਬਿਲਕੁਲ ਬਿਸਤਰਾ ਨਾ ਜੀ ਮੇਰੇ ਡੌਗ ਦੇ ਨਾਲ ਲਗਾਇਆ ਹੋਇਆ ਹੈ, ਠੀਕ ਹੈ ਜੀ।
ਤੇ ਉਹ ਜਦ ਉੱਠਿਆ ਨੌ ਵਜੇ, ਉੱਠ ਕੇ ਉਹ ਇੱਧਰ ਆਉਂਦਾ ਪੋਟੀ ਸੁਸੂ ਕਰਨ ਵਾਸਤੇ, ਨੀਚੇ ਨਹੀਂ ਆ ਸਾਡਾ ਸਿਸਟਮ ਤੋਂ ਕਰਕੇ ਭਾਜੀ ਜਦ ਗਿਆ ਨਾ ਦੁਬਾਰਾ ਤੋਂ ਨੀਚੇ, ਤਾਂ ਉਹਨੇ ਦੇਖਿਆ ਕਿ ਸਾਰੇ
ਤੁਸੀਂ ਨੌ ਦਸ ਵਜੇ ਤੱਕ ਡੌਗ ਹੀ ਨਹੀਂ ਦੇਖਦੇ ਜੀ।
ਡਾਕਟਰ ਡੌਗ ਨੂੰ ਦੇਖਣ ਦਾ ਟਾਈਮ ਨੌ ਵਜੇ ਤਾਂ ਨਹੀਂ ਹੁੰਦਾ ਵੀ।
ਮੈਂ ਵੀਰ ਜੀ ਦੇਖੋ, ਸਾਰੇ ਉਹਨਾਂ
ਨੌ ਵਜੇ ਤੁਸੀਂ
ਸਵੇਰੇ ਸਵੇਰੇ ਉਹ ਮੇਰੇ ਨਾਲ ਪੰਜ ਵਜੇ ਉੱਠਦਾ ਤਾਂ ਉਹ ਨੌ ਵਜੇ ਕਿ- ਕਿ- ਕਿਹੜਾ ਦੇਖਣ ਦਾ ਟਾਈਮ ਦੱਸ ਰਹੇ ਹੋ ਤੁਸੀਂ?
ਮੈਂ ਸਮਝ ਸਕਦਾ
ਸਰ, ਰਾਤ ਡੇਢ ਵਜੇ ਦੀ ਡੈਥ ਹੋਈ ਹੈ।
ਅਸੀਂ ਜ਼ਿਮੀਂਦਾਰ ਹਾਂ, ਆਪਾਂ ਜ਼ਿਮੀਂਦਾਰ ਹੋ ਕੇ ਤੁਹਾਡੇ ਕੋਲ ਪੇਮੈਂਟ ਕਰੀ ਹੈ।
ਡੇਢ ਵਜੇ ਦੀ ਡੈਥ ਹੋਈ ਹੈ ਸਰ, ਤੁਸੀਂ ਸਾਨੂੰ ਅਗਲੇ ਦਿਨ ਦੁਪਹਿਰੇ ਇੱਕ ਵਜੇ ਦੱਸ ਰਹੇ ਹੋ ਕਿ ਡੌਗ ਤਾਂ ਰਾਤ ਪੂਰਾ ਹੋ ਗਿਆ ਸੀ।
ਠੀਕ ਹੈ, ਇੱਕ ਸਿਰਫ ਸ਼ੌਂਕੀਆ ਰੱਖਿਆ ਸੀ।
ਸਰ, ਤੁਸੀਂ ਕੀ ਤੁਹਾਡੀ ਮੈਨੇਜਮੈਂਟ ਹੈ, ਦੱਸੋ? ਰਾਤ ਡੇਢ ਵਜੇ ਤੋਂ ਤੁਹਾਨੂੰ ਕਿਸੇ ਨੂੰ ਪਤਾ ਹੀ ਨਹੀਂ ਕਿ ਡੌਗ ਦੀ ਡੈਥ ਹੋਈ ਹੈ। ਅਸੀਂ ਵੀਡੀਓ ਅਪਡੇਟ ਮੰਗ ਮੰਗ ਕੇ ਥੱਕ ਗਏ ਕਿ ਕੁਝ ਭੇਜ ਦਿਓ, ਕੋਈ ਅਪਡੇਟ ਦੇ ਦਿਓ।
ਤਿੰਨ ਦਿਨ ਤੋਂ ਮੈਂ ਲਗਾਤਾਰ ਤੁਹਾਨੂੰ ਮੈਸੇਜ ਕਰ ਰਿਹਾ। ਮੈਂ ਮੈਂ ਤੁਹਾਨੂੰ ਪਰਸੋਂ ਵੀ ਵੌਇਸ ਮੈਸੇਜ ਕਰਿਆ, ਮੈਂ ਕਿਹਾ ਕੁਛ ਤਾਂ ਕੋਈ ਵੀਡੀਓ, ਕੋਈ ਫੋਟੋ, ਕੁਛ ਤਾਂ ਆਵੇ ਤੁਹਾਡਾ।
ਜੀ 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 ਕੀਤਾ ਸੀ। ਜੀ ਜੀ ਜੀ
ਤੁਹਾਡਾ ਕੋਈ ਤੁਹਾਡਾ ਤਾਂ ਰਿਪਲਾਈ ਹੀ ਨਹੀਂ ਆਇਆ। ਖੈਰ, ਵੀਡੀਓ ਤਾਂ ਕਿੱਥੋਂ ਆਉਣੀ ਸੀ? ਇਹਨਾਂ ਦਾ ਇਹਨਾਂ ਨੇ ਫੋਨ ਕਰਿਆ ਮੈਨੂੰ, ਇਹਨਾਂ ਨੇ ਫੋਨ ਕਰਕੇ ਕਿਹਾ ਮੈਨੂੰ, ਸਰ ਕੱਲ ਦੇ ਦਾਂਗੇ, ਕੱਲ ਹੀ ਨਹੀਂ ਆਈ।
ਕਾਲ ਤੁਸੀਂ ਨਹੀਂ ਅਟੈਂਡ ਕਰਦੇ, ਕੋਈ ਕਾਲ ਕਾਲ ਕਰਕੇ ਕੋਈ ਫਰਕ ਨਹੀਂ ਪੈਂਦਾ। ਜੇ ਸਾਡੇ ਡੌਗ ਦੀ ਦਿੱਕਤ ਸੀ, ਤੁਸੀਂ ਕਰਨਾ ਸੀ ਵੀ ਆਪਣਾ ਲੈ ਜਾਓ, ਅਸੀਂ ਲੈ ਜਾਂਦੇ, ਆ ਜਾਣਾ ਤਾਂ ਬਾਅਦ।
ਜੀ ਜੀ ਦੇਖੋ, ਆਹ ਸਾਰੇ ਉਰੇ ਆਪਣੇ ਕੋਲ ਕੈਮਰਾਸ ਚੱਲਦੇ ਨੇ ਜੀ, ਸਾਰੇ ਜੋ ਵੀ ਆ।
ਤੁਹਾਡੇ ਕੈਮਰੇ 'ਚ ਕਿਆ ਕਰੀਏ ਡੌਗ? ਸਾਨੂੰ ਤਾਂ ਡੌਗ ਦੇ ਦਿਓ, ਸਾਨੂੰ ਆਪਾਂ ਕੈਮਰੇ ਨੂੰ ਕੀ ਕਰਨਾ ਤੁਹਾਡਾ?
ਵੀਰ ਜੀ, ਸਾਡਾ ਡੌਗ ਤੁਹਾਡਾ ਬਿਲਕੁਲ ਸਹੀ ਸੀਗਾ ਜੀ, ਖਾਂਦਾ ਪੀਂਦਾ ਰੋਟੀ ਖਾ ਰਿਹਾ ਸੀਗਾ ਇਹ।
ਅੱਛਾ,
ਫਿਰ ਦੱਸੋ ਦਿੱਕਤ, ਕੋਈ ਦਿੱਕਤ ਤਾਂ ਦੱਸੋ।
ਮੈਂ ਦੇਖੋ ਜੀ, ਜੇ ਮੰਨ ਲਓ ਫੋਰ ਐਗਜ਼ਾਮਪਲ, ਜੈਸੇ ਅਗਰ ਐਸੇ ਅਗਰ ਭੈਣ ਭਰਾ ਗੱਲ ਕਰ ਰਹੇ ਹਾਂ, ਤੁਸੀਂ ਵੀ ਦੇਖੋ ਮੇਰੇ ਤੇ ਗੁੱਸਾ ਕਰ ਰਹੇ ਹੋ, ਮੈਂ ਤੁਹਾਡਾ ਦੂਜਾ ਸਹਿਮਤ ਕਰ ਰਿਹਾ ਤੁਹਾਡੇ ਨਾਲ।
ਗੁੱਸੇ ਦੀ ਗੱਲ ਨਹੀਂ ਸਰ, ਇਹ ਇਹ ਲਿਖ ਕੇ ਤੁਸੀਂ, ਠੀਕ ਹੈ, ਐਡਵਾਂਸ ਪੇਮੈਂਟ ਲੈਂਦੇ, ਸਾਰਾ ਕੁਝ ਕਰਦੇ ਆ, ਮੈਂ ਤੁਹਾਡੀ ਗੱਲ ਸਹਿਮਤ ਹਾਂ।
ਵੀਰ ਜੀ ਦੇਖੋ,
ਠੀਕ ਹੈ, ਠੀਕ ਹੈ, ਇਹ ਲਿਖ ਕੇ ਲਾਇਆ ਵੀ ਕੋਈ ਬਿਮਾਰੀ ਤੁਹਾਡੇ ਕੁੱਤੇ ਨੂੰ ਹੋਣਗੇ, ਆਪਾਂ ਜ਼ਿੰਮੇਵਾਰ ਨਹੀਂ ਡੌਗ ਤੋਂ।
ਐਗਰੀ ਕਰਦਾ ਮੈਂ ਤੁਹਾਡੀ ਗੱਲ ਨਾਲ, ਬਿਲਕੁਲ ਐਗਰੀ ਕਰਦਾ ਜੀ। ਜੀ ਵੀਰ ਜੀ, ਜੀ
ਠੀਕ ਹੈ, ਇਹ ਵੀ ਹੈ। ਫਿਰ ਇਹ ਵੀ ਲਿਖ ਦੋ ਵੀ ਹਾਂ, ਜੇ ਡੈਥ ਹੋ ਗਈ ਤੁਹਾਡੇ ਕੁੱਤੇ ਦੀ, ਕੋਈ ਆਊਗਾ ਤਾਂ ਨਹੀਂ,
ਵੀਰ ਜੀ, ਦੋ ਮਿੰਟ।
ਨਾ ਇਨਫੈਕਸ਼ਨ ਸਰ, ਨਾ ਉਹ ਇਨਫੈਕਸ਼ਨ ਹੈ, ਨਾ ਪਾਰਵੋ, ਨਾ
ਕੋਈ ਤੁਹਾਡੇ ਤੇ ਭਰੋਸਾ ਤਾਂ ਨਹੀਂ ਕਰੂਗਾ।
ਹੂੰ ਹੂੰ ਜੀ, ਆਈ ਅੰਡਰਸਟੈਂਡ।
ਰੇਬੀਜ਼, ਨਾ ਕਿਸੇ ਦੂਜੇ ਡੌਗ ਤੋਂ ਕੋਈ ਖਾ ਪੀ ਰਿਹਾ ਹੈ, ਖੇਡ ਰਿਹਾ ਹੈ, ਅਲਰਟ ਹੈ, ਐਕਟਿਵ ਹੈ, ਸਾਰਾ ਕੁਝ ਹੈ।
ਜੀ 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 ਜੀ
ਫਿਰ ਤੁਸੀਂ ਕਹਿ ਰਹੇ ਹੋ ਉਹਦੀ ਡੈਥ ਹੋ ਗਈ ਤੇ ਤੁਹਾਨੂੰ ਇਸ ਗੱਲ ਦਾ ਬਾਰਾਂ ਚੌਦਾਂ ਘੰਟਿਆਂ ਤੱਕ ਪਤਾ ਹੀ ਨਹੀਂ
ਮੈਮ ਦੇਖੋ
ਮਾਂ ਨੂੰ ਤੇ ਕਿੱਦਾਂ ਦੇਣਾ ਚਾਹਾਂ ਨੂੰ, ਮੈਨੂੰ ਤਾਂ ਇਹ ਨਹੀਂ ਸਮਝ ਲੱਗਦੀ
ਮੌਂਟੀ ਕੈਮਰਾ ਪਿੱਛੇ ਕਰ।
ਦੇਖੋ, ਗੱਲ ਇਹ ਕਿ ਅਸੀਂ ਨਾ ਜਿੱਦਾਂ ਮਤਲਬ ਅਸੀਂ ਡੌਗ ਨੂੰ ਦੇਖਿਆ ਜਾਂ ਜਾ ਕੇ ਨੀਚੇ ਡੈਥ ਪਈ ਸੀ। ਦੇਖੋ ਮੈਮ, ਜਿੱਦਾਂ
ਡੈਥ ਹੋਈ ਸੀ ਹੈ ਕਿ ਕਿਵੇਂ ਡੈਥ ਹੋ ਗਈ, ਕੋਈ ਦੱਸੋ ਤਾਂ ਸਹੀ।
ਗੱਲ ਤਾਂ ਸੁਣੋ ਜੀ, ਮੈਂ ਦੱਸਦਾ, ਤੁਸੀਂ ਜੇ ਪਲੀਜ਼ ਮੈਨੂੰ ਬੋਲਣ ਦਾ ਮੌਕਾ ਦਿਓ। ਦੇਖੋ ਮੈਮ, ਅਸੀਂ ਤੁਹਾਡੇ ਘਰੇ ਆ ਜਾਂਦੇ, ਮੈਂ ਆ ਜਾਂਦਾ, ਕਿਸੇ ਦਾ ਸਾਹ ਵਾਲੇ ਜੀਵ ਦਾ ਕਿਸੇ ਦਾ ਨਹੀਂ ਪਤਾ।
ਮੇਰਾ ਡੌਗ ਡੈਥ ਹੋ ਗਈ ਜੀ। ਇਹ ਆਪਣਾ
ਥਾਪਰ ਡੌਗ।
ਥਾਪਰ ਡੌਗਸ ਦੇ ਟ੍ਰੇਨਿੰਗ ਵਾਸਤੇ ਦਿੱਤਾ ਸੀ ਚਾਰ ਦਿਨ ਪਹਿਲਾਂ।
ਅੱਛਾ ਜੀ, ਕਿਹੜਾ ਡੌਗ ਸੀ ਤੁਹਾਡਾ?
ਹਾਂ, ਹਸਕੀ ਸੀ ਜੀ।
ਕਿੰਨੀ ਦੇਰ ਦਾ ਡੌਗ ਸੀ ਤੁਹਾਡਾ ਜੀ?
ਗਿਆਰਾਂ ਬਾਰਾਂ ਮਹੀਨੇ ਦੀ ਏਜ ਸੀ ਉਹਦੀ।
ਅੱਛਾ ਜੀ, ਇਹ ਤੁਸੀਂ ਉਹਦੇ ਟ੍ਰੇਨਿੰਗ ਵਾਸਤੇ ਦਿੱਤਾ ਸੀਗਾ?
ਹਾਂਜੀ,
ਟ੍ਰੇਨਿੰਗ ਦਿੱਤੇ ਨੂੰ ਕਿੰਨੇ ਦਿਨ ਹੋ ਗਏ ਤੁਹਾਨੂੰ ਜੀ?
ਚਾਰ ਪੰਜ ਦਿਨ ਹੋ ਗਏ ਸੀ।
ਡੈਥ ਕਦੋਂ ਹੋਈ ਹੈ ਜੀ?
ਡੈਥ ਕਹਿੰਦੇ ਡੇਢ ਵਜੇ ਰਾਤੀ ਹੋਈ ਹੈ, ਸਾਨੂੰ ਡੇਢ ਵਜੇ ਸਵੇਰੇ ਫੋਨ ਕਰ ਰਹੇ ਹੈ।
ਦੁਪਹਿਰੇ ਡੇਢ ਵਜੇ ਫੋਨ ਕਰ ਰਹੇ।
ਦੁਪਹਿਰ ਨੂੰ।
ਤੁਹਾਡਾ ਇਹਦਾ ਡੈਥ ਦਾ ਕਾਰਨ ਦੱਸਿਆ ਕੀ ਹੋਇਆ, ਕਿਸ ਕਰਕੇ ਡੈਥ ਹੋਈ?
ਕੁਛ ਕੋਈ ਨਹੀਂ, ਸਰਟੀ- ਉਹ ਨਹੀਂ ਹੈ, ਸਰਟੀਫਾਈ ਨਹੀਂ ਹੈਗੀ।
ਤੇ ਜਦੋਂ ਤੁਸੀਂ ਡੌਗ ਦੇ ਕੇ ਗਏ ਸੀ, ਚੰਗਾ ਭਲਾ ਸੀਗਾ?
ਚੰਗਾ ਭਲਾ ਸੀ ਜੀ।
ਕੀ ਸੋਚਦੇ ਹੋ ਕਿ ਕਿਵੇਂ ਡੈਥ ਹੋ ਸਕਦੀ ਹੈ ਡੌਗ ਦੀ?
ਮੈਨੂੰ ਨਹੀਂ ਪਤਾ, ਇਹ ਥਾਪਰ ਸਾਹਿਬ ਨੂੰ ਪੁੱਛੋ ਜੀ, ਜਿਨ੍ਹਾਂ ਕੋਲ ਟ੍ਰੇਨਿੰਗ ਤੇ ਆਇਆ ਸੀ ਉਹ।
ਤੇ ਤੁਸੀਂ ਇਹਨਾਂ ਦਾ ਅ, ਕਿਸ ਤਰ੍ਹਾਂ ਦੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲੋਂ? ਜਿਵੇਂ ਤੁਹਾਡੇ ਡੌਗ ਦੀ ਡੈਥ ਹੋਈ ਹੈ, ਕਿਸ ਤਰ੍ਹਾਂ ਦੀ ਕਾਰਵਾਈ ਤੁਸੀਂ ਕਰਵਾਉਣਾ ਚਾਹੁੰਦੇ ਹੋ?
ਕਾਰਵਾਈ ਇਹ ਵੀ ਬੰਦ ਹੋਣਾ ਚਾਹੀਦਾ। ਇਹ ਇੰਸਟਾਗ੍ਰਾਮ ਦੇ ਉਹਦੇ ਤੇ ਚੱਲ ਰਿਹਾ, ਸ- ਦਿਖਾ ਕੇ ਰੀਲਾਂ ਪਾ ਪਾ ਕੇ ਇੱਥੇ ਲੋਕਾਂ ਨੂੰ ਗੁੰਮਰਾਹ ਕਰ ਰਹੇ।
ਹਾਂ, ਉਹੀ ਸਵਾਲ ਸੀ ਮੇਰਾ। ਤੁਸੀਂ ਕਿੱਥੇ ਦੇ ਰਹਿਣ ਵਾਲੇ ਹੋ?
ਮੈਂ ਮੋਠੀਕਰੀ, ਡਿਸਟ੍ਰਿਕਟ ਮੋਹਾਲੀ ਹੈ ਜੀ।
ਮੋਹਾਲੀ ਤੋਂ। ਤੁਸੀਂ ਮੋਹਾਲੀ ਤੋਂ ਡੌਗ ਉਰੇ ਲੈ ਕੇ ਆਏ, ਤੁਸੀਂ ਤੁਹਾਨੂੰ ਕੀ ਪਤਾ ਲੱਗਿਆ ਇਸ ਬਾਰੇ?
ਅਸੀਂ ਇੰਸਟਾਗ੍ਰਾਮ ਤੇ ਰੀਲ ਦੇਖਦੇ ਆ ਨਾ ਦੀ ਮੇਰਾ ਬੇਟਾ ਜੀ, ਉਹ ਕਹਿੰਦਾ ਉੱਥੇ ਟ੍ਰੇਨ ਕਰਾਉਣਾ ਮੈਂ।
ਅੱਛਾ ਜੀ।
ਅੱਜ ਟ੍ਰੇਨ ਕਰਾਉਣੇ ਨੂੰ ਮੈਂ ਉਹ ਉਹ ਹਾਲੇ ਮੈਂ ਆਪਣੇ ਬੇਟੇ ਨੂੰ ਨਹੀਂ ਦੱਸਿਆ ਜੀ ਵੀ ਮੇਰਾ ਡੌਗ ਮਰ ਗਿਆ। ਘੱਟੋ ਘੱਟ ਬੰਦਾ ਡੌਗ ਦੀ ਵੀਡੀਓ ਨਹੀਂ ਆਈ।
ਅਸੀਂ ਇਹਨਾਂ ਤੋਂ ਰੋਜ਼ ਅਪਡੇਟ ਮੰਗ ਰਹੇ ਆ ਵੀ ਸਾਨੂੰ ਵੀਡੀਓ ਦੇ ਦਿਓ, ਫੋਟੋ ਦੇ ਦਿਓ, ਡੌਗ ਬਾਰੇ ਕੁਝ ਦੱਸ ਦਿਓ, ਉਹ ਠੀਕ ਹੈ, ਬਿਮਾਰ ਤਾਂ ਨਹੀਂ ਹੋਇਆ। ਇਹਨਾਂ ਦਾ ਕੋਈ ਰਿਪਲਾਈ ਹੀ ਨਹੀਂ ਕਰਦੇ। ਵੀਡੀਓ ਤਾਂ ਚਲੋ ਬਾਅਦ ਦੀ ਗੱਲ ਹੈ। ਕੱਲ ਪਰਸੋਂ ਇਹਨਾਂ ਦੀ ਗੱਲ ਹੋਈ, ਪਰਸੋਂ ਇਹਨਾਂ ਨੇ ਇੱਕ ਵੌਇਸ ਮੈਸੇਜ ਪਾਇਆ ਜੀ, ਕੱਲ ਕੱਲ ਨੂੰ ਤੁਹਾਨੂੰ ਵੀਡੀਓ ਭੇਜ ਦਾਂਗੇ। ਕੱਲ ਵੀ ਕੋਈ ਵੀਡੀਓ ਨਹੀਂ ਆਈ, ਕੋਈ ਅਪਡੇਟ ਨਹੀਂ ਆਇਆ। ਕੱਲ ਰਾਤੀ ਮੈਂ ਮੈਸੇਜ ਕੀਤਾ, ਰਾਤੀ ਫੇਰ ਇਹਨਾਂ ਦਾ ਸੇਮ ਜਵਾਬ ਸੀ, ਕੱਲ ਭੇਜ ਦਾਂਗੇ ਜੀ।
ਕਦੇ ਫੋਨ ਕਰੀਏ, ਕਾਲ ਰਿਸੀਵ ਨਹੀਂ ਕਰਦੇ ਜੀ।
ਕੱਲ ਰਾਤ ਨੌ ਨੌ ਵਜੇ ਤੱਕ ਵੀ ਇਹਨਾਂ ਦਾ ਇਹੀ ਜਵਾਬ ਸੀ, ਕੱਲ ਭੇਜ ਦਾਂਗੇ ਵੀਡੀਓ।
ਤੇ ਸਰ, ਤੁਹਾਨੂੰ ਕਦੋਂ ਪਤਾ ਲੱਗਿਆ?
ਦੁਪਹਿਰੇ ਇੱਕ ਡੇਢ ਵਜੇ ਫੋਨ ਆਇਆ ਇਹਨਾਂ ਦਾ।
ਸਾਨੂੰ ਤਾਂ ਦ- ਦੁਪਹਿਰੇ ਡੇਢ ਇੱਕ ਵਜੇ ਫੋਨ ਆਇਆ ਇਹਨਾਂ ਦਾ ਜੀ। ਇਹ ਵੀ ਭੈਣ ਦੇ ਕੋਲ ਕਰਿਆ, ਮੇਰੇ ਕੋਲ ਤਾਂ ਮੈਂ ਤਾਂ ਬਾਹਰ ਸੀ ਜੀ।
ਸਰ, ਕੋਈ ਇਹਨਾਂ ਦਾ ਸਰਟੀਫਿਕੇਟ ਵਗੈਰਾ ਹੈਗਾ ਜਾਂ ਫਿਰ?
ਕੋਈ ਸਰਟੀਫਿਕੇਟ ਨਹੀਂ ਕਹਿੰਦੇ ਸਾਡੇ ਕੋਲ ਹੈਗਾ।
ਸੈਂਟਰ ਚਲਾਉਣ ਦਾ ਕੋਈ ਸਰਟੀਫਿਕੇਟ ਨਹੀਂ?
ਨਹੀਂ।
ਫਿਰ ਤੁਸੀਂ ਅਹ, ਕਿਵੇਂ ਪ੍ਰਭਾਵਿਤ ਹੋ ਗਏ ਤੁਹਾਨੂੰ?
ਸਰ ਮੈਂ
ਅਸੀਂ ਇਹਨਾਂ ਦੇ ਪੋਡਕਾਸਟ ਜਿਹੜੇ ਕਰਦੇ ਆ ਨਾ, ਜਿਹੜੇ ਇੰਸਟਾਗ੍ਰਾਮ ਤੇ ਵੀਡੀਓਜ਼ ਪਾਉਂਦੇ ਆ, ਪੋਡਕਾਸਟ ਕਰਦੇ ਆ, ਅਸੀਂ ਤਾਂ ਉਹਨੂੰ ਦੇਖ ਦੇਖ ਕੇ ਵੀ ਚਲੋ ਇਹ ਵਧੀਆ ਟਰੀਟ ਕਰਦੇ ਆ ਡੌਗ ਨੂੰ, ਵਧੀਆ ਚੰਗੀਆਂ ਗੱਲਾਂ ਕਰਦੇ ਆ, ਉਸ ਚੱਕਰ 'ਚ ਅਸੀਂ ਫਸ ਗਏ, ਮਿਸਗਾਈਡ ਹੋ ਗਏ ਅਸੀਂ।
ਮਤਲਬ ਮਿਸਗਾਈਡ ਹੋ ਗਏ ਤੁਸੀਂ?